ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਇਕਵੰਜਾ ਬਿਆਲੀ ਇੱਕ ਸੌ ਪੰਜਾਹ ਮੇਰੇ ਸੰਪਰਕ ਨੰਬਰ ਨੇ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈਗੀ ਆ। ਏਰੀਆ ਪਿੰਡ ਸਲੇਮਪੁਰ, ਤਹਿਸੀਲ ਰਾਏ ਸਿੰਘ ਨਗਰ, ਜ਼ਿਲ੍ਹਾ ਸ਼੍ਰੀ ਗੰਗਾ ਨਗਰ ਲੱਗਦਾ ਹੈਗਾ, ਸਟੇਟ ਰਾਜਸਥਾਨ ਆ ਜਾਂਦੀ ਹੈ। ਓਨਰ ਦੇ ਨੰਬਰ ਜਿਹੜੇ ਹੈਗੇ ਦੋਸਤੋ, ਮਾਲਕ ਦੇ ਨੰਬਰ ਨੇ ਬਿਲਕੁਲ ਵੀਡੀਓ ਸਕਰੀਨ ਦੇ ਬਿਲਕੁਲ ਨੀਚੇ ਪਾਸੇ ਤੇ ਜਿਹੜੇ ਚੱਲਦੇ ਨੇ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰਕੇ ਝੋਟੀ ਖਰੀਦ ਸਕਦੇ ਹੋ। ਪੰਜਾਂ ਸਟੇਟਾਂ ਦੇ ਵਿੱਚ ਜਿਹੜੀ ਡਿਲੀਵਰੀ ਆ ਦੋਸਤੋ ਬਿਲਕੁਲ ਫ੍ਰੀ ਹੈ ਹੈਗੀ ਆ। ਜੋ ਰੇਟ ਹੋਵੇਗਾ ਉਸੇ ਰੇਟ ਦੇ ਵਿੱਚ ਘਰ ਤੱਕ ਪਹੁੰਚ ਜਿਹੜੀ ਇਸ ਝੋਟੀ ਦੀ ਹੋਵੇਗੀ। ਪਹਿਲਾ ਸੂਆ ਦੋਸਤੋ ਇਹ ਸੂਈ ਝੋਟੀ ਹੈਗੀ ਆ, ਫਸਟ ਬਿਆੰਤ ਵਿਆਹੀ ਆ। ਦਸ ਦਿਨ ਦਾ ਜਿਹੜਾ ਸੂਆ ਹੋ ਗਿਆ, ਦਸ ਦਿਨ ਦੀ ਸੂਈ ਆ। ਦਸ ਕਿਲੋ ਬਿਲਕੁਲ ਜਿਹੜਾ ਨੈਟ ਦੁੱਧ ਤੁਹਾਨੂੰ ਥੱਲੇ ਰੈਡੀ ਮਿਲੇਗਾ, ਦਸ ਕਿਲੋ ਦੁੱਧ ਬਿਲਕੁਲ ਤਿਆਰ ਮਿਲੇਗਾ। ਮਗਰ ਫੀਮੇਲ ਕਾਫ ਹੈਗਾ, ਮਗਰ ਜਿਹੜੀ ਬੱਚੀ ਹੈਗੀ ਆ ਉਹ ਕੱਟੀ ਆ ਤੇ ਬਹੁਤ ਵਧੀਆ ਚੰਗੀ ਅੱਡਰ ਦੀ ਕੁਆਲਿਟੀ ਆ। ਥਣ ਬਹੁਤ ਵਧੀਆ ਚੰਗਾ ਮੁੱਠੀ ਵਾਲਾ ਥਣ ਲੱਗਾ, ਵਿੱਥ ਵਿਰਲ ਬਹੁਤ ਸੋਹਣੀ ਆ। ਚੁਆਈ ਇੱਕ ਨੰਬਰ ਹੈਗੀ ਆ, ਬਿਲਕੁਲ ਕੋਈ ਭੂਰ ਛੱਟਾ ਨਹੀਂ ਹੈਗਾ ਗਾ, ਵਧੀਆ ਚੰਗੀ ਮੋਟੀ ਧਾਰ ਹੈਗੀ ਆ। ਬਾਕੀ ਵਧੇਰੇ ਜਿਹੜੀ ਨਰਕ ਪਰਖ ਹੈਗੀ ਆ, ਤਸੱਲੀ ਹੈਗੀ ਆ, ਤੁਸੀਂ ਘਰ ਪਹੁੰਚ ਕੇ, ਪਿੰਡ ਸਲੇਮਪੁਰ ਪਹੁੰਚ ਕੇ ਤਸੱਲੀ ਜ਼ਰੂਰ ਕਰ ਸਕਦੇ ਜੀ। ਬਿਲਕੁਲ ਸਿੰਗਾਂ ਦੀ ਬਣਤਰ ਵੇਖੋਗੇ, ਬਾਡੀ ਸਟਰਕਚਰ ਵੇਖੋਗੇ ਚੰਗਾ ਝੋਟੀ ਦਾ। ਮੁੱਲ ਜਿਹੜਾ ਦੋਸਤੋ ਛਪੰਜਾ ਹਜ਼ਾਰ ਰੁਪਈਆ ਹੈਗਾ, ਛਪੰਜਾ ਹਜ਼ਾਰ ਦੇ ਵਿੱਚ ਜਿਹੜੀ ਤੁਹਾਡੇ ਘਰ ਤੱਕ ਪਹੁੰਚ ਹੋ ਜਾਣੀ ਇਸ ਝੋਟੀ ਦੀ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।